ਸ੍ਰੀ ਅਕਾਲ ਜੀ। ਅੱਜ ਅਸੀਂ ਗਏ ਸੀ ਪਿੰਡ ਕਰਮਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ। ਮਾਤਾ ਦਾ ਗੋਡੇ ਦੁਖਦੇ ਸੀਗੇ ਤੇ ਅਸੀਂ ਉੱਥੇ ਗਏ ਸੀਗੇ ਤੇ ਉਹ ਉੱਥੇ ਨਾ ਪੱਕਾ ਸ਼ਰਤੀਆ ਇਲਾਜ ਕੀਤਾ ਜਾਂਦਾ। ਉੱਥੇ ਕਾਲਾ ਖੂਨ ਕੱਢਿਆ ਜਾਂਦਾ ਪਸ ਲਾ ਕੇ ਜੀ। ਇਲਾਜ ਬਹੁਤ ਵਧੀਆ ਹੁੰਦਾ। ਪਹਿਲਾਂ ਉਹਨਾਂ ਦੇ ਡੈਡੀ ਅਹ, ਇਲਾਜ ਕਰਦੇ ਸੀਗੇ ਸਵਰਗੀ ਦਰਸ਼ਨ ਸਿੰਘ ਚੁੰਬਰ ਜੀ, ਹੁਣ ਉਹਨਾਂ ਦੇ ਬੇਟੇ ਕੰਮ ਕਰ ਰਹੇ ਨੇ ਜੀ, ਇਹ ਕਾਲੂ ਸਿੰਘ ਚੁੰਬਰ ਜੀ। ਉਹਨਾਂ ਦਾ ਨੰਬਰ ਨੀਚੇ ਸਕਰੀਨ ਤੇ ਚੱਲ ਰਿਹਾ ਜੀ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਡਿਸਕ, ਮਣਕੇ ਨਾਲ ਗਠੀਆ, ਰਿੰਗਣ ਦਾ ਪੱਕਾ ਸ਼ਰਤੀ ਇਲਾਜ ਕੀਤਾ ਜਾਂਦਾ ਹੈ ਜੀ। ਇਹ ਵੀਰ ਜੀ ਸਾਡੇ ਇਹ ਚੌਥੀ ਪੀੜ੍ਹੀ ਚੱਲ ਪਈ, ਇਸ ਨਾਲ ਲੋਕਾਂ ਦਾ ਭਲਾਈ ਕਰਦੇ ਆ। ਜਿਵੇਂ ਕਿਸੇ ਦੇ ਗੋਡੇ ਦਰਦ ਦਰਦ ਕਰਦੇ ਹੋਣ, ਜਿਵੇਂ ਸਮਰੈਕਲ ਆ, ਜਿਵੇਂ ਗੋਡਾ ਮੋਢਾ ਢੂਹੀ, ਇਹਦਾ ਪੱਕਾ ਸ਼ਰਤੀ ਇਲਾਜ ਕੀਤਾ ਜਾਂਦਾ ਹੈ।
ਕਿਹੜੀ ਕਿਹੜੀ ਚੀਜ਼ ਕੋਈ ਰੋਗ ਬਈ ਦੱਸਦੇ ਆ?
ਠੀਕ, ਕਿਵੇਂ ਜੀ?
ਬਾਈ ਐਡਰੈਸ ਵਗੈਰਾ ਦੱਸੀ, ਕਿੱਥੇ ਪੈਂਦਾ ਇਹ?
ਬਰਨਾਲੇ ਤੋਂ ਸ਼ੇਰਪੁਰ ਰੋਡ, ਰਮਦਾਸੀਆ ਪੱਤੀ ਧਰਮਸ਼ਾਲਾ, ਪਿੰਡ ਕਰਮਗੜ੍ਹ, ਜ਼ਿਲ੍ਹਾ ਬਰਨਾਲਾ। Mobile ਨੰਬਰ ਸਤਾਨਵੇਂ ਅੱਠ ਇੱਕ ਤਿੰਨ ਸੱਤ ਪੰਜ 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 ਅੱਠ, ਸਤਾਨਵੇਂ ਅੱਠ ਇੱਕ ਚਾਰ ਪੰਤਾਲੀ ਅੱਠ ਸੌ ਅਠਾਨਵੇਂ ਹੈ ਜੀ।
ਬਾਕੀ ਬਾਈ
ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਬਾਈ। ਕਿਸੇ ਵੀਰ ਭਾਈ ਦਾ ਭਲਾ ਹੋ ਜੇ, ਨਾਲੇ ਇਹ ਗਰੀਬ ਬੰਦਾ, ਨਾਲੇ ਇਹਦਾ ਭਲਾ ਹੋ ਜੇ, ਨਾਲੇ ਕਿਸੇ ਦਾ ਹੋਰ ਭਲਾ ਹੋ ਜੇ। ਧੰਨਵਾਦ ਜੀ।